ਜਗਤਾਰ ਸਿੰਘ, ਹਜੇ ਗਰਮੀ ਨੇ ਤਾਂ ਰੰਗ ਦਿਖਾਉਣਾ ਸ਼ੁਰੂ ਵੀ ਨਹੀਂ ਕੀਤਾ ਤੇ ਹੁਣੇ ਬਿਜਲੀ ਵਿਭਾਗ ਦੇ ਤੇ ਸਰਕਾਰ ਦੇ ਪੋਲ ਖੁੱਲ੍ਹਣੇ ਸ਼ੁਰੂ ਹੋ ਗਈ। ਤੇ ਇਹਨਾਂ ਕੋਲੇ ਕੋਈ ਢੁਕਵਾਂ ਸਟਾਫ ਨਹੀਂ, ਸਿੰਗਲ ਬੰਦਾ ਇਹਨਾਂ ਕੋਲੇ ਮੁਲਾਜ਼ਮ ਨਹੀਂ, ਸਾਰੇ ਪ੍ਰਾਈਵੇਟ ਬੰਦਿਆਂ ਤੋਂ ਕੰਮ ਕਰਾਉਂਦੇ ਆ। ਹੈੱਡਕੁਆਟਰ ਛੱਡ ਕੇ ਆਪੋ ਆਪਣੇ ਘਰਾਂ 'ਚ ਰਹਿੰਦੇ ਆ। ਕੰਪਲੇਂਟ ਆਫਿਸ 'ਚ ਫੋਨ ਕਰਦੇ ਰਹੇ ਤੇ ਰਾਤ ਨੂੰ ਇਹਨਾਂ ਦਾ ਨੰਬਰ ਹਮੇਸ਼ਾ ਬਿਜ਼ੀ ਆਉਂਦਾ।
ਇਹਨਾਂ ਬਿਜਲੀ ਵਿਭਾਗ ਦੀ ਬਹੁਤ ਨਲਾਇਕੀ ਆ। ਘਟੀਆ ਤਰੀਕਾ ਜਿਹਾ ਹੈਗਾ ਇਹਨਾਂ ਦਾ ਵੀ ਬਿਨਾਂ ਪ੍ਰੋਬਲਮ ਤੋਂ ਐਵੇਂ ਕੱਟ ਲਾ ਦੇਣਾ। ਪ੍ਰੋਬਲਮ moga ਰੋਡ ਤੇ ਹੈ, ਚੱਕ ਕੇ ਨਿਹਾਲਾ ਰੋਡ ਬੰਦ ਕਰ ਦਿਓ। ਤਾਂ ਇਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ, ਕਿਹਨੂੰ ਖੁਸ਼ ਕਰਨ ਦੀ ਖਾਤਰ ਇਹ ਅਜਿਹਾ ਕਰ ਰਹੇ ਆ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven India TV ਵੇਖ ਰਹੇ ਹੋ। ਇਸ ਟਾਈਮ ਬਾਘਾਪੁਰਾਣਾ ਸ਼ਹਿਰ ਦੇ ਵਿੱਚ ਖੜੇ ਆ। ਗਰਮੀਆਂ ਸ਼ੁਰੂ ਹੋਈਆਂ ਨੇ, ਪਰ ਗਰਮੀਆਂ ਸ਼ੁਰੂ ਹੁੰਦੇ ਸਾਰ ਹੀ ਬਾਘਾਪੁਰਾਣਾ ਵਾਸੀ ਤਰਾਹ ਤਰਾਹ ਕਰਨ ਲਾ ਦਿੱਤੇ। ਮਸਲਾ ਕੀ ਆ? ਮਸਲਾ ਇੱਥੇ ਲਾਈਟ ਆਉਣ ਦਾ ਨਹੀਂਗਾ, ਲਾਈਟ ਜਾਣ ਦਾ ਨਹੀਂਗਾ। ਇੱਥੇ ਇੱਕ ਹੋਰ ਨਵਾਂ ਮਸਲਾ ਨਿਕਲ ਕੇ ਸਾਹਮਣੇ ਆਇਆ। ਤੁਸੀਂ ਚੈਨਲ ਨਾਲ ਜੁੜੇ ਰਹੋ, ਗੱਲਬਾਤ ਕਰਾਂਗੇ। ਬਿਜਲੀ ਵਿਭਾਗ ਦੇ ਉੱਤੇ ਵੱਡੇ ਇਲਜ਼ਾਮ ਆ ਜਿਹੜੇ ਉਹ ਲਗਾਏ ਜਾ ਰਹੇ ਨੇ, ਕੀ ਉਹ ਸੱਚਾਈ ਆ? ਗੱਲਬਾਤ ਵੀ ਕਰਾਂਗੇ। ਸਾਡੇ ਨਾਲ ਆ ਪਵਨ ਗੋਇਲ ਆ ਤੇ ਸਾਡੇ ਨਾਲ ਵਿਜੇ ਬਾਂਸਲ, ਪ੍ਰਧਾਨ ਵਿਜੇ ਬਾਂਸਲ ਆ ਜਿਹੜੇ ਕਿ ਉਹਨਾਂ ਨਾਲ ਗੱਲਬਾਤ ਕਰਾਂਗੇ।
ਪ੍ਰਧਾਨ ਵਿਜੇ ਬਾਂਸਲ।
ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ? ਕੀ ਮਸਲਾ ਕੀ ਹੋਇਆ ਜਿਹੜਾ ਸਾਰਾ ਇਹ ਹੋਇਆ?
ਜਗਤਾਰ ਸਿੰਘ, ਹਜੇ ਗਰਮੀ ਨੇ ਤਾਂ ਰੰਗ ਦਿਖਾਉਣਾ ਸ਼ੁਰੂ ਵੀ ਨਹੀਂ ਕੀਤਾ ਤੇ ਹੁਣੇ ਬਿਜਲੀ ਵਿਭਾਗ ਦੇ ਤੇ ਸਰਕਾਰ ਦੇ ਪੋਲ ਖੁੱਲ੍ਹਣੇ ਸ਼ੁਰੂ ਹੋ ਗਈ ਹੈ। ਹਜੇ ਬਿਜਲੀ ਦੀ ਗਰਮੀ ਤਾਂ ਦਿਨੋਂ ਦਿਨ ਵਧਣੀ ਹੈ ਤੇ ਕੱਟ ਲੱਗਣੇ ਹੈ। ਸਰਕਾਰ ਵੱਲੋਂ ਕੱਟ ਵੀ ਨਹੀਂ ਲਾਏ ਜਾਂਦੇ। ਇਹਨਾਂ ਕੋਲੇ ਕੋਈ ਢੁਕਵਾਂ ਸਟਾਫ ਨਹੀਂ, ਸਿੰਗਲ ਬੰਦਾ ਇਹਨਾਂ ਕੋਲੇ ਮੁਲਾਜ਼ਮ ਨਹੀਂ, ਸਾਰੇ ਪ੍ਰਾਈਵੇਟ ਬੰਦਿਆਂ ਤੋਂ ਕੰਮ ਕਰਾਉਂਦੇ ਆ। ਉਹ ਟਾਈਮ ਬੇ ਟਾਈਮ ਉਹ ਮਿਲਦੇ ਨਹੀਂ। ਰਾਤੀ 10 ਵਜੇ ਤੋਂ ਲਾਈਟ ਬੰਦ ਹੈ। ਸਾਰੇ ਚੈਨਲਾਂ ਤੋਂ ਪਤਾ ਕੀਤਾ, ਐਕਸੀਅਨ ਸਾਹਿਬ ਤੋਂ ਪਤਾ ਲੱਗਿਆ ਵੀ ਲਾਈਟ ਚੱਲ ਰਹੀ ਹੈ। ਕਾਗਜ਼ਾਂ ਦੇ ਵਿੱਚ ਲਾਈਟ ਚੱਲ ਰਹੀ ਹੈ, ਲੇਕਿਨ ਮੌਜੂਦਾ ਸਾਰੇ ਸ਼ਹਿਰ ਦੇ ਵਿੱਚ ਮੁੱਦਕੀ ਰੋਡ ਨੂੰ ਛੱਡ ਕੇ ਨਿਹਾਲ ਸਿੰਘ ਵਾਲਾ ਰੋਡ, ਸਾਰੀਆਂ ਮੰਡੀਆਂ, ਵੱਡਾ ਏਰੀਆ ਸ਼ਹਿਰ ਦਾ 75% ਏਰੀਆ ਬੰਦ ਸੀ। ਸਵੇਰ 6 ਵਜੇ ਦੁਬਾਰਾ ਫਿਰ ਕੀਤੀ ਗੱਲ ਵੀ ਯਾਰ ਸੁਬਾਹ ਰਾਤ ਦੀ ਬੰਦ ਆ, ਸਵੇਰੇ ਹੀ ਘੰਟਾ ਸੌਂ ਜਾਈਏ, ਉਹ ਪਾਣੀ ਭਰ ਲਈਏ, ਪਾਣੀ ਵੀ ਖਤਮ, ਲਾਈਟਾਂ ਬੰਦ। ਫਿਰ ਐਸਡੀਓ ਨੂੰ ਫੋਨ ਕੀਤੇ, ਕਰਾਉਂਦੇ ਆ ਜੀ, ਹੁਣੇ ਚਲਾਉਂਦੇ ਆ। ਜਦੋਂ ਪਤਾ ਸਟਾਫ ਨੂੰ, ਪ੍ਰਸ਼ਾਸਨ ਨੂੰ ਵੀ ਰਾਤ ਦੀ ਲਾਈਟ ਬੰਦ ਆ, ਘੱਟੋ ਘੱਟ ਸਵੇਰੇ ਤਾਂ ਹਾਜ਼ਰ ਹੋਣ। ਹੈੱਡਕੁਆਟਰ ਛੱਡ ਕੇ ਆਪੋ ਆਪਣੇ ਘਰਾਂ 'ਚ ਰਹਿੰਦੇ ਆ, ਜਦੋਂ ਕਿ ਬਣਦਾ ਇਹਨਾਂ ਦਾ ਇਹ ਵੀ ਹੈੱਡਕੁਆਟਰ 'ਤੇ ਰਹਿਣਾ ਜ਼ਰੂਰੀ ਹੈ, ਭਾਵੇਂ ਐਸਡੀਓ ਹੈ ਭਾਵੇਂ ਜੇਈ ਹੈ। ਜੇਈ ਇੱਥੇ ਕਹਿੰਦੇ ਟ੍ਰੇਨਿੰਗ 'ਤੇ ਗਿਆ ਵਾ, ਹੈ ਨਹੀਂ, ਹੋਰ ਇਹਨਾਂ ਦਾ ਕੋਈ ਬੰਦਾ ਸੁਣਦਾ ਨਹੀਂ। ਸਵੇਰੇ 6 ਵਜੇ ਫੇਰ ਕਹਿੰਦੇ ਅੱਧਾ ਘੰਟਾ ਲੱਗੂ ਜੀ, ਅੱਧੇ ਘੰਟੇ ਛੱਡ ਦਿੰਦੇ ਆ, ਫੇਰ ਨਹੀਂ ਆਈ। 7:30 ਫੋਨ ਕੀਤਾ, ਫੇਰ ਨਹੀਂ ਆਈ। ਕਾਫੀ ਕਿੰਤੂ ਪਰੰਤੂ ਕਰਨ ਤੋਂ ਬਾਅਦ 8:30 ਵਜੇ ਤੋਂ ਮਾੜਾ ਮੋਟਾ ਤਲਖੀ ਹੋਈ ਤੇ ਨਾਲ ਦੀ ਨਾਲ ਲਾਈਟ ਆ ਗਈ। ਜਦੋਂ ਬਾਅਦ 'ਚ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਜਿਹੜਾ ਰਾਤ ਲਾਈਟ ਬੰਦ ਸੀ, ਉਹ ਸਾਡੇ ਏਰੀਏ ਦੇ ਵਿੱਚ ਤਾਂ ਫਾਲਟ ਹੀ ਨਹੀਂ ਸੀ। ਨਿਹਾਲ ਸਿੰਘ ਵਾਲਾ ਰੋਡ ਤੇ ਮੰਡੀਆਂ ਦੇ ਵਿੱਚ ਕੋਈ ਬਕਸਾ ਨਹੀਂ ਸੜਿਆ ਸੀ। ਬਕਸਾ ਸੜਿਆ ਸੀ ਕੋਟਕਪੂਰਾ ਤੇ ਮੁੱਦਕੀ ਰੋਡ ਦਾ। ਇਹਨਾਂ ਨੇ ਆਪਦੀ ਕਿਸੇ ਚਾਲ ਨਾਲ ਮੁਲਾਜ਼ਮਾਂ ਦੇ ਉੱਧਰ ਰਿਹਾਇਸ਼ਾਂ ਹੋਣਗੀਆਂ, ਕੀ ਹੋਊਗਾ ਇਹ ਪਰਮਾਤਮਾ ਜਾਣਦਾ ਜਾਂ ਮਹਿਕਮਾ ਜਾਣਦਾ। ਸਾਡਾ ਏਰੀਆ ਕੱਟ ਕੇ, ਜਦੋਂ ਕਿ ਸਾਡੇ ਏਰੀਆ ਦਾ ਬਕਸਾ ਸਹੀ ਸੀ, ਸਾਡਾ ਏਰੀਆ ਕੱਟ ਕੇ ਸਾਡਾ ਲੋਡ ਕੱਟ ਕੇ ਤੇ ਮੁੱਦਕੀ ਰੋਡ ਵਾਲਾ ਲੋਡ ਸਾਡੇ ਬਕਸੇ ਤੇ ਪਾਤਾ। ਮੁੱਦਕੀ ਰੋਡ ਸਾਰਾ ਦਿਨ ਚੱਲਦਾ ਰਿਹਾ, ਸਾਰੀ ਰਾਤ ਚੱਲਦੀ ਰਹੀ। ਘੱਟੋ ਘੱਟ ਇਹਨਾਂ ਦੇ ਤਾਂ ਬਣਦਾ ਸੀ ਨਾ ਸਵੇਰੇ ਉੱਠ ਕੇ ਵੀ ਉਹ ਸਵੇਰੇ ਰਾਤ ਸਾਰੀ ਰਾਤ ਚੱਲਦਾ ਰਿਹਾ ਤੇ ਸਵੇਰੇ ਬੰਦ ਕਰ ਦੇਣ ਉਹ, ਸਾਨੂੰ 2 ਘੰਟੇ ਰਾਹਤ ਮਿਲ ਜਾਂਦੀ। ਪਰ ਇਹਨਾਂ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ, ਨਾ ਐਕਸੀਅਨ ਨੇ ਕੋਈ ਪੱਤਾ ਵਾਤਿਆ, ਨਾ ਐਸਡੀਓ ਨੇ, ਨਾ ਕਿਸੇ ਮਹਿਕਮੇ ਦੇ ਬੰਦੇ ਨੇ। ਅਸੀਂ ਇਹ ਪੁਰਜੋਰ ਮੰਗ ਕਰਦੇ ਹਾਂ ਵੀ ਹੈੱਡਕੁਆਟਰ ਤੇ ਰਹਿਣਾ ਯਕੀਨੀ ਬਣਾਇਆ ਜਾਵੇ, ਕਿਸੇ ਸਟਾਫ ਦੇ ਬੰਦੇ ਦੀ ਡਿਊਟੀ ਲੱਗੇ। ਕੋਈ ਰਾਤ ਨੂੰ ਜੇ ਕੰਪਲੇਂਟ ਆਫਿਸ 'ਚ ਫੋਨ ਕਰਦੇ ਰਹੇ ਤੇ ਰਾਤ ਨੂੰ ਇਹਨਾਂ ਦਾ ਨੰਬਰ ਹਮੇਸ਼ਾ ਬਿਜ਼ੀ ਆਉਂਦਾ। ਉਹ ਪਤਾ ਨਹੀਂ ਕੀ ਸਿਸਟਮ ਲਾਉਂਦੇ ਆ, ਨੰਬਰ ਤੇ ਕਾਲ ਨਹੀਂ ਹੁੰਦੇ। ਦਿਨ ਦੇ ਟਾਈਮ 24 ਘੰਟੇ ਹਾਜ਼ਰ ਰਹਿੰਦੇ ਆ, ਰਾਤ ਨੂੰ ਕਾਲ ਹੀ ਨਹੀਂ ਅਟੈਂਡ ਹੁੰਦੀ, ਕੰਪਲੇਂਟ ਹੀ ਨਹੀਂ ਲਿਖੀ ਜਾਂਦੀ। ਮੈਂ ਸਰਕਾਰ ਤੋਂ ਤੇ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਵੀ ਹੁਣੇ ਇਹਨਾਂ ਦੀ ਚੂੜੀ ਕੱਸ ਕੇ ਰੱਖਣ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼ਹਿਰ ਵਾਸੀਆਂ ਨੂੰ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ।
ਜੀ, ਤੁਹਾਨੂੰ ਦੱਸ ਦਈਏ ਕਿ ਜਿਹੜਾ ਹੁਣ ਇਹਦੇ ਵਿੱਚ ਮੈਂ ਐਡ ਕਰਦਾ ਕਿ ਜਿਹੜਾ ਰਾਤ ਫਾਲਟ ਸੀਗਾ, ਰਾਤ ਫਾਲਟ ਕਿੱਥੇ ਸੀਗਾ? ਮੁੱਦਕੀ ਰੋਡ ਤੇ ਕੋਟਕਪੁਰਾ ਰੋਡ ਤੇ ਸੀਗਾ। ਕਾਰਨ ਕੀ ਪਤਾ ਲੱਗਿਆ ਵੀ ਉੱਥੇ ਕੋਈ ਬਕਸਾ ਜਿਹੜਾ ਉਹ ਸੜ ਕੇ ਸੁਆਹ ਹੋ ਗਿਆ ਸੀਗਾ। ਪਰ ਇਹਨਾਂ ਨੇ ਲਾਈਟ ਕਿਹੜੀ ਕੱਟੀ? ਨਿਹਾਲ ਸਿੰਘ ਵਾਲਾ ਰੋਡ, ਚੰਨੂ ਵਾਲਾ ਰੋਡ ਤੇ ਜਿਹੜਾ ਫਿਰ ਕੋਟਕਪੁਰਾ ਫੀਡਰ ਨੇ ਬੰਦ ਕਿਉਂ ਰੱਖਿਆ? ਕੋਟਕਪੁਰਾ ਰੋਡ ਵਾਲਾ ਫੀਡਰ ਬੰਦ ਕਿਉਂ ਰੱਖਿਆ? ਵੱਡੇ ਸਵਾਲਾਂ ਦੇ ਘੇਰੇ 'ਚ ਇਹ ਇਸ ਟਾਈਮ ਜੇ ਆਪਾਂ ਗੱਲ ਕਰੀਏ ਬਿਜਲੀ ਵਿਭਾਗ। ਫਿਰ ਚਲੋ ਆਪਾਂ ਮੰਨ ਲੈਂਦੇ ਆ ਕਿ ਵੀ ਜਿਹੜੀ ਲਾਈਟ ਆ ਉਹ ਬੰਦ ਸੀਗਾ, ਫਾਲਟ ਪੈ ਗਿਆ, ਕਿਤੇ ਬਕਸਾ ਸੜ ਗਿਆ ਜਾਂ ਕੋਈ ਹੋਰ ਨਿਕਲ ਕੇ ਕਹਾਣੀ ਨਿਕਲ ਕੇ ਸਾਹਮਣੇ ਆਈ, ਪਰ ਫਿਰ 8:30 ਵਜੇ ਬਕਸਾ ਠੀਕ ਕਿਹਨੇ ਕੀਤਾ? ਇਹਦੇ ਉੱਤੇ ਗੱਲ ਗੌਰ ਕਰਨ ਵਾਲੀ ਆ। ਲਗਾਤਾਰ ਇਹ ਪਰੇਸ਼ਾਨੀਆਂ ਕੱਲੀਆਂ ਬਾਘੇ ਪੁਰਾਣੇ ਦੇ ਵਿੱਚ ਨਹੀਂ, ਵੱਖ-ਵੱਖ ਪਿੰਡਾਂ ਦੇ ਵਿੱਚ, ਵੱਖ-ਵੱਖ ਹਲਕਿਆਂ ਦੇ ਵਿੱਚ ਇਹ ਜਿਹੜੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਜਦੋਂ ਲੋਕ ਧਰਨਾ ਮੁਜ਼ਾਹਰੇ ਲਈ ਮਜਬੂਰ ਹੋ ਜਾਂਦੇ ਆ, ਲੋਕ ਉਹਨਾਂ ਨਾਲ ਸਵਾਲ ਕਰਦੇ ਆ ਤੇ ਨਾਲ ਦੀ ਨਾਲ ਜਿਹੜੀ ਲਾਈਟ ਚੱਲਣੀ ਸ਼ੁਰੂ ਹੋ ਜਾਂਦੀ। ਸਾਡਾ ਤਾਂ ਪਵਨ ਗੋਇਲ ਆ, ਗੱਲਬਾਤ ਕਰਦੇ ਆ ਅਗਰਵਾਲ ਸਭਾ ਦੇ ਪ੍ਰਧਾਨ ਨੇ। ਬਾਈ ਜੀ, ਕੀ ਜਿਹੜਾ ਮਸਲਾ ਕੀ ਹੈ ਜਿਹੜਾ ਹੈ ਤਾਂ ਗਰਮੀ ਸ਼ੁਰੂ ਹੋਈ ਹੈ, ਪਹਿਲੇ ਰੰਗ ਵਿਖਾਉਣੇ ਸ਼ੁਰੂ ਕਰਤੇ ਬਿਜਲੀ ਵਿਭਾਗ ਨੇ?
ਇਹਨਾਂ ਬਿਜਲੀ ਵਿਭਾਗ ਦੀ ਬਹੁਤ ਨਲਾਇਕੀ ਆ ਜੀ, ਕਿਉਂਕਿ ਪਿਛਲੇ ਸਮੇਂ 'ਚ ਵੀ ਦੇਖੀਦਾ ਜਦੋਂ ਕੁਝ ਦਿਨ ਪਹਿਲਾਂ ਵੀ ਰਾਤ ਨੂੰ ਕੋਈ ਇੱਕ ਰੋਡ 'ਤੇ ਪ੍ਰੋਬਲਮ ਆ ਗਈ ਤੇ ਇਹਨਾਂ ਕੋਲੇ ਉਸ ਰੋਡ ਨੂੰ ਰਿਪੇਅਰ ਕਰਨ ਵਾਸਤੇ ਤੇ ਮੁਲਾਜ਼ਮ ਤਾਂ ਹੈ ਨਹੀਂ ਗੇ, ਇਹ ਚੱਕ ਕੇ ਦੂਸਰੇ ਰੋਡਾਂ ਨੂੰ ਵੀ ਬੰਦ ਕਰ ਦਿੰਦੇ ਆ। ਜਦੋਂ ਇਹਨਾਂ ਨੂੰ ਰਾਤ ਨੂੰ ਅਸੀਂ ਫੋਨ ਲਗਾਉਂਦੇ ਆ ਜਾਂ ਸਾਡੇ ਸ਼ਹਿਰ ਦੇ ਨਿਵਾਸੀ ਹੋਰ ਲਾਉਂਦੇ ਆ ਫੋਨ, ਇਹਨਾਂ ਦਾ ਕੋਈ ਬੰਦਾ ਪਤਨ ਦਾ ਫੋਨ ਚੱਕਣ ਨੂੰ ਹੈ ਨਹੀਂ, ਜਿਹਦੇ ਕਰਕੇ ਇਹਨਾਂ ਨੇ ਕੋਈ ਬਿਜੀ ਸਿਸਟਮ ਲਾਇਆ ਵੀ ਕਾਲ ਉਹਨਾਂ ਤੱਕ ਪਹੁੰਚਦੀ ਆ, ਕਿਉਂ ਨਹੀਂ ਪਹੁੰਚਦੀ ਗੀ। ਸਾਨੂੰ ਤਾਂ ਟਿਊਂ ਟਿਊਂ ਦੀਆਂ ਆਵਾਜ਼ਾਂ ਆਉਂਦੀਆਂ ਤੇ ਜੇ ਕਿਸੇ ਵਜ੍ਹਾ ਨਾਲ ਕਿਸੇ ਨੇ ਚੱਕ ਲਿਆ ਤੇ ਤਾਂ ਵੀ ਪੁਖਤਾ ਜਵਾਬ ਹੈ ਨਹੀਂਗਾ, ਸੁਬਾਹ ਨੂੰ ਚੈੱਕ ਕਰਨਗੇ। ਤੇ ਜਦੋਂ ਕਿਤੇ ਮਤਲਬ ਸਾਡੇ ਕਿਸੇ ਸੱਜਣ ਨੇ ਅਫਸਰ ਨਾਲ ਕਿਸੇ ਨਾਲ ਗੱਲ ਕੀਤੀ ਆ, ਮੰਨ ਲਓ ਵੀ ਐਸਡੀਓ ਸਾਹਿਬ ਨਾਲ ਕਰ ਲਈ, ਐਕਸ਼ਨ ਸਾਹਿਬ ਨਾਲ ਕਰ ਲਈ, ਪਹਿਲੀ ਗੱਲ ਤਾਂ ਉਹਨਾਂ ਦੇ ਉਹ ਧਿਆਨ 'ਚ ਨਹੀਂ ਹੁੰਦਾ ਮਸਲਾ ਵੀ ਇਹ ਗੱਲ ਹੋਈ ਆ। ਕਿਉਂ? ਕਿਉਂਕਿ ਅਫਸਰਾਂ ਦੀ ਡਿਊਟੀ ਜਦੋਂ ਇੱਥੇ ਲਾਈ ਜਾਂਦੀ ਆ ਤੇ ਅਫਸਰ ਇੱਥੇ ਡਿਊਟੀ ਤੇ ਆਪਦਾ ਦਿਨੇ ਤਾਂ ਆ ਗਏ ਆ, ਪਰ ਰਾਤ ਨੂੰ ਆਪਦਾ ਵਿਚਾਰੇ ਕਿਤੇ ਹੋਰ ਚਲੇ ਜਾਂਦੇ ਆ। ਇੱਥੇ ਡਿਊਟੀ ਤੇ ਉਹਨਾਂ ਦੀ ਮਤਲਬ ਗੈਰ ਹਾਜ਼ਰੀ ਦੇ ਵਿੱਚ ਕੋਈ ਸੰਭਾਲਣਾ ਹੈ ਨਹੀਂਗਾ। ਜਿਵੇਂ ਸਾਡੇ ਜੇਈ ਸਾਹਿਬ ਹੈ, ਚਲੋ ਵਧੀਆ ਬੰਦੇ ਆ, ਹੁਣ ਉਹ ਟ੍ਰੇਨਿੰਗ ਤੇ ਗਏ ਵੇ ਆ, ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਐਡੀਸ਼ਨਲ ਚਾਰਜ ਇਹਨਾਂ ਨੂੰ ਦਿੱਤਾ ਵਾ, ਉਹ ਤਾਂ ਸੁੱਖ ਨਾਲ ਫੋਨ ਹੀ ਨਹੀਂ ਚੱਕਦੇ ਕਿਸੇ ਦਾ ਜੀ, ਠੀਕ ਹੈ ਨਾ? ਪਤਾ ਨਹੀਂ ਕੀ ਚੱਕਰ ਹੈ, ਇੰਨਾ ਐਟੀਟਿਊਡ ਕਿਉਂ ਆ? ਇਸ ਤਰ੍ਹਾਂ ਦੀਆਂ ਕੁਤਾਹੀਆਂ ਬਹੁਤ ਮਾੜੀਆਂ, ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ। ਦੇਖੋ, ਕੁਝ ਦਿਨ ਪਹਿਲਾਂ ਕਣਕ ਦਾ ਸੀਜ਼ਨ ਸੀਗਾ, ਤੇ ਅਸੀਂ ਕਿਸਾਨ ਭਰਾਵਾਂ ਦੇ ਨਾਲ ਹੈ ਤੇ ਸਾਡੇ ਕਾਰੋਬਾਰ ਵੀ ਕਿਸਾਨੀ ਨਾਲ ਸੰਬੰਧਿਤ ਹੈ। ਉਦੋਂ ਇਹਨਾਂ ਦਾ ਕੱਟ ਲਾਇਆ ਹੈ, ਉਹ ਜਾਇਜ਼ ਸੀ, ਅਸੀਂ ਵੀ ਸਹਿਮਤ ਹਾਂ ਵੀ ਜਿਹੜੇ ਸਾਡੇ ਗੁਰਦੁਆਰਾ ਫੀਡਰ ਹੈ ਉਹ ਤੇ ਲਾਤਾ, ਸ਼ਹਿਰੀ ਫੀਡਰ ਸਾਡੇ ਚੱਲਦੇ ਸੀ। ਪਰ ਇਹ ਤਾਂ ਬਹੁਤ ਹੀ ਘਟੀਆ ਤਰੀਕਾ ਜਿਹਾ ਹੈਗਾ ਇਹਨਾਂ ਦਾ ਵੀ ਬਿਨਾਂ ਪ੍ਰੋਬਲਮ ਤੋਂ ਐਵੇਂ ਕੱਟ ਲਾ ਦੇਣਾ। ਪ੍ਰੋਬਲਮ moga ਰੋਡ ਤੇ ਹੈ, ਚੱਕ ਕੇ ਨਿਹਾਲਾ ਰੋਡ ਬੰਦ ਕਰ ਦਿਓ। ਪ੍ਰੋਬਲਮ ਚੰਨਵਾ ਰੋਡ ਤੇ ਹੈ, ਮੁੱਦਕੀ ਰੋਡ ਬੰਦ ਕਰ ਦਿਓ। ਜਿਵੇਂ ਬੀਤੀ ਰਾਤ ਪ੍ਰਧਾਨ ਸ਼੍ਰੀ ਵਿਜੇ ਬਾਂਸਲ ਜੀ ਨੇ ਦੱਸਿਆ ਹੈ ਵੀ ਪ੍ਰੋਬਲਮ ਤਾਂ ਮੁੱਦਕੀ ਰੋਡ ਤੇ ਸੀ ਤੇ ਬੰਦ ਇਹਨਾਂ ਨੇ ਸਾਰਾ ਸ਼ਹਿਰ ਕਰਤਾ। ਅਜਿਹੀਆਂ ਜਿਹੜੀਆਂ ਗੱਲਾਂ ਬਾਤਾਂ, ਇਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ, ਕਿਹਨੂੰ ਖੁਸ਼ ਕਰਨ ਦੀ ਖਾਤਰ ਇਹ ਅਜਿਹਾ ਕਰ ਰਹੇ ਆ। ਤੇ ਵੇਖੋ, ਗਰਮੀ ਤਾਂ ਹਜੇ ਮੂਹਰੇ ਹੁਣ ਸ਼ੁਰੂ ਹੋਈ ਆ, ਠੀਕ ਹੈ ਨਾ, ਤੇ ਹਜੇ ਆਉਣ ਵਾਲਾ ਸਮਾਂ ਤਾਂ ਬਥੇਰਾ ਪਿਆ ਮੂਹਰੇ ਤੇ ਲਾਈਟ ਦੀ ਪੂਰੀ ਜ਼ਰੂਰਤ ਹੈ। ਜਿਹੜਾ ਸ਼ਹਿਰ ਦੇ ਵਿੱਚ ਨਿੱਕੀ ਮੋਟੀ ਇੰਡਸਟਰੀ ਹੈਗੀ ਆ, ਜਿਹੜੇ ਕਾਰੋਬਾਰੀਆਂ ਨੇ ਸਾਡਿਆਂ ਨੇ ਬਿਜਲੀ ਦੇ ਨਾਲ ਸੰਬੰਧਿਤ ਹੈ, ਬਿਜ਼ਨਸ ਕੋਈ ਚਲਾਉਣੀ ਹੈ, ਕੋਈ ਫੈਕਟਰੀ ਦੇ ਵਿੱਚ ਚੱਲਦਾ ਕਾਰੋਬਾਰ ਆ, ਕੋਈ ਚੱਕੀਆਂ ਲੱਗੀਆਂ, ਕੋਈ ਹੋਰ ਹੈਗਾ ਬਿਜਲੀ ਨਾਲ ਸੰਬੰਧਿਤ, ਉਹ ਚੱਲੂਗਾ ਕਿਵੇਂ ਜਦੋਂ ਬਿਜਲੀ ਬੰਦ ਹੋ ਗਈ? ਇੰਨੀ ਪਹੁੰਚ ਤਾਂ ਕਿਸੇ ਦੀ ਹੈ ਨਹੀਂ ਵੀ ਲਗਾਤਾਰ ਅਗਲਾ ਵੱਡੇ ਜਨਰੇਟਰ ਲਾਊਗਾ ਤੇ ਚਲਾਊਗਾ। ਸਰਕਾਰ ਤੋਂ ਮੰਗ ਕਰਦੇ ਹਾਂ, ਇਹ ਵਿਸ਼ਾ ਬੜਾ ਜਾਂਚ ਵਾਲਾ ਹੈ, ਹਰ ਵਾਰੀ ਉੱਠਦਾ, ਕੋਈ ਪਹਿਲੀ ਵਾਰ ਨਹੀਂ ਉੱਠਿਆਗਾ। ਤੇ ਸਾਡੇ ਜਿਹੜੇ ਅਫਸਰ ਡਿਊਟੀ ਤੇ ਲਾਏ ਹੋਏ ਆ, ਉਹਨਾਂ ਨਾਲ ਵੀ ਆਪਦਾ ਗੱਲਬਾਤ ਕਰੋ, ਤਾਲਮੇਲ ਕਰੋ ਵੀ ਜਿਹੜਾ ਇਸ ਤਰ੍ਹਾਂ ਦੀ ਕੋਈ ਗੱਲ ਨਾ ਹੋਵੇ। ਰਾਤ ਨੂੰ ਜੇ ਸ਼ਹਿਰੀਆਂ ਨੂੰ ਕੋਈ ਪ੍ਰੋਬਲਮ ਆਉਂਦੀ ਆ, ਉਹਨਾਂ ਦੀ ਸੁਣਨ ਵਾਸਤੇ ਕੋਈ ਪੁਖਤਾ ਪ੍ਰਬੰਧ ਕੀਤੇ ਹੋਣ, ਡਿਊਟੀ ਤੇ ਅਫਸਰਾਂ ਦੀ ਡਿਊਟੀ ਲਾਈ ਹੋਵੇ।
ਹੁਣ ਤੱਕ ਕੋਈ ਕਿਸੇ ਨਾਲ ਅਧਿਕਾਰੀ ਤੁਹਾਡੀ ਗੱਲਬਾਤ ਹੋਈ ਹੈ?
ਨਹੀਂ, ਹੁਣ ਤੱਕ ਗੱਲ ਆਈ ਹੈ, ਪ੍ਰਧਾਨ ਜੀ ਦੀ ਗੱਲ ਹੋ ਕੇ ਹਟੀ ਆ ਜਾਂ ਸਵੇਰੇ ਪ੍ਰਧਾਨ ਜੀ ਕੋਲੇ ਜਿਹੜੇ ਬੰਦੇ ਆ ਕੇ ਆਏ ਗਏ ਆ, ਕਿਉਂਕਿ ਮੈਂ ਕਿਤੇ ਗਿਆ ਹੋਇਆ ਸੀਗਾ ਉਦੋਂ, ਉਹਨਾਂ ਨੇ ਦੱਸਿਆ ਵੀ ਰਾਤ ਦੇ ਕਾਫੀਆਂ ਨੇ ਫੋਨ ਫਾਨ ਲਾਏ ਆ, ਕਿਸੇ ਦਾ ਫੋਨ ਨਹੀਂ ਲੱਗਿਆਗਾ। ਸਵੇਰ ਦੀ ਜੇ ਗੱਲਬਾਤ ਹੋਈ ਆ, ਉਦੋਂ ਪਤਾ ਲੱਗਿਆ, ਕਹਿੰਦੇ ਜੀ ਕੋਈ ਫਾਲਟ ਆ ਕੱਢਦੇ ਆ। ਤੇ ਜਦੋਂ ਪਾਸੇ ਹੋਰ ਮੁਲਾਜ਼ਮਾਂ ਤੋਂ ਪਤਾ ਲੱਗਿਆ, ਇਧਰਲੇ ਪਾਸੇ ਫਾਲਟ ਹੀ ਹੈ ਨਹੀਂ ਕੋਈ। ਜੇ ਨਿਹਾਲ ਸਿੰਘ ਰੋਡ ਦੀ ਗੱਲ ਕਰੀਏ ਆਪਾਂ, ਇਸ ਰੋਡ ਨੂੰ ਬੰਦ ਕਰ ਰੱਖਿਆ ਇਹਨਾਂ ਨੇ ਰਾਤ ਦਾ ਮੰਨ ਲਓ, ਤੇ ਪਰ ਇਸ ਪਾਸੇ ਕੋਈ ਫਾਲਟ ਹੀ ਹੈ ਨਹੀਂ ਸੀਗਾ। ਫਾਲਟ ਤਾਂ ਮੁੱਦਕੀ ਰੋਡ ਤੇ ਸੀਗਾ, ਤੇ ਜੇ ਫਾਲਟ ਉਹ ਕਲੀਅਰ ਨਹੀਂ ਹੋਈ ਤਾਂ ਸਵੇਰੇ ਨਾਲ ਲਾਈਟ ਚਲਾ ਕਿਵੇਂ ਦਿੱਤੀ?
10 ਵਜੇ ਤੋਂ ਲੈ ਕੇ ਰਾਤੀ 10 ਵਜੇ ਤੋਂ ਲੈ ਕੇ ਸਵੇਰ 8:30 ਵਜੇ ਤੱਕ ਲਾਈਟ ਬੰਦ ਰਹੀ ਹੈ। ਵਾਰ-ਵਾਰ ਟੈਲੀਫੋਨ ਕਰਨ ਦੇ ਬਾਵਜੂਦ 8:30 ਵਜੇ ਆਇਆ, ਜਦੋਂ ਕਿ ਇਹਨਾਂ ਦਾ ਬੰਦਾ ਸੀ। ਐਸਡੀਓ ਸਾਹਿਬ ਜਮਾਂ ਲੋਕਲ ਹੈ, ਭਾਵੇਂ ਉਹ ਪਿੰਡ ਚਲੇ ਗਏ, 2 ਕਿਲੋਮੀਟਰ ਉਹਨਾਂ ਦਾ ਪਿੰਡ। ਸਵੇਰੇ 6 ਵਜੇ ਆਉਣ, ਆ ਕੇ ਲਾਈਟ ਚਲਾਉਣ, ਜਦੋਂ ਰਾਤ ਦੀ ਲਾਈਟ ਬੰਦ ਹੈ। ਲੋਕ ਤਰਾਹੀ ਤਰਾਹੀ ਕਰੀ ਜਾਂਦੇ ਆ ਗਰਮੀ ਦੇ ਵਿੱਚ।
ਜੀ। ਟੋਲ ਫ੍ਰੀ ਨੰਬਰ ਸਰਕਾਰਾਂ ਲਗਾਤਾਰ ਦੇ ਰਹੀਆਂ, ਬਿਜਲੀ ਵਿਭਾਗ ਦਾ ਵੀ ਟੋਲ ਫ੍ਰੀ ਨੰਬਰ ਆ, ਬਿਜਲੀ ਵਿਭਾਗ ਦਾ ਵੈਸੇ ਵੀ ਨੰਬਰ ਆ, ਪਰ ਇਹਨਾਂ ਨੇ ਇੱਕ ਗੱਲ ਹੋਰ ਵਿੱਚ ਐਡ ਕੀਤੀ ਆ ਕਿ ਜਿਹੜਾ ਉਹ ਨੰਬਰ ਲੱਗਦਾ ਹੀ ਨਹੀਂਗਾ। ਜਦੋਂ ਬਿਜਲੀ ਵਿਭਾਗ ਦੇ ਅਧਿਕਾਰੀ ਚਲੇ ਜਾਂਦੇ ਨੇ ਤਾਂ ਨੰਬਰ ਬੰਦ ਰਹਿੰਦਾ। ਅਸੀਂ ਕਹਿੰਦੇ ਆ ਵੀ ਇਸ ਦੀ ਖਬਰ ਤੋਂ ਬਾਅਦ ਜਿਹੜੀ ਵਿਭਾਗੀ ਪੜਤਾਲ ਜ਼ਰੂਰ ਹੋਣੀ ਚਾਹੀਦੀ ਆ ਵੀ ਨੰਬਰ ਬੰਦ ਕਿਉਂ ਰਹਿੰਦਾ। ਬੰਦੇ ਨੂੰ ਸਹੀ ਸੂਚਨਾ ਜਿਹੜੀ ਉਹ ਦੇਣੀ ਚਾਹੀਦੀ ਆ। ਪਹਿਲੀ ਗੱਲ ਬਿਜਲੀ ਵਿਭਾਗ ਦਾ ਫਰਜ਼ ਬਣਦਾ ਵੀ ਉਸ ਦੀ ਅਨਾਉਂਸਮੈਂਟ ਹੋਵੇ ਜਾਂ ਉਸ ਦੇ ਜਿਹੜੇ ਗਰੁੱਪ ਬਣੇ ਆ ਬਿਜਲੀ ਵਿਭਾਗ ਦੇ, ਉਹਨਾਂ ਦੇ ਨਾਲ ਜਿਹੜਾ WhatsApp ਦੇ ਗਰੁੱਪਾਂ ਦੇ ਵਿੱਚ ਜਿਹੜੀ ਜਾਣਕਾਰੀ ਉਹ ਦਿੱਤੀ ਜਾਵੇ, ਤਾਂ ਕਿ ਬੰਦਾ ਪਾਣੀ ਦਾ ਪ੍ਰਬੰਧ ਕਰ ਸਕੇ, ਬੰਦਾ ਆਪਦਾ ਜਿਹੜਾ ਕੋਈ ਜਿਹੜਾ ਦੂਰੋਂ ਦਿਹਾੜੀ ਮਜ਼ਦੂਰ ਕਰਕੇ ਵੀ ਆਉਂਦਾ, ਉਹ ਵੀ ਆਪਦਾ ਜਿਹੜਾ ਪ੍ਰਬੰਧ ਕਰੇ, ਕਿਉਂਕਿ ਉਸਨੇ ਰੋਟੀ ਖਾਣ ਦਾ ਟਾਈਮ ਹੁੰਦਾ, ਉਹਦਾ ਸੌਣ ਦਾ ਟਾਈਮ ਹੁੰਦਾ। ਆਉਣ ਵਾਲੇ ਸਮੇਂ ਦੇ ਵਿੱਚ, ਭਵਿੱਖ ਦੇ ਵਿੱਚ ਇਹੋ ਜਿਹੀ ਜਿਹੜੀ ਸਮੱਸਿਆ ਨਿਕਲ ਕੇ ਸਾਹਮਣੇ ਨਹੀਂ ਹੋਊਗੀ, ਅਸੀਂ ਇਸੀ ਆਸ ਕਰਦੇ ਹਾਂ। ਕੈਮਰਾਮੈਨ ਗੁਰਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven India TV, Bagha Purana. Sir, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਤੁਸੀਂ ਇਸ ਟਾਈਮ ਲਾਈਵ ਹੋ ਜੀ, heaven India TV ਤੋਂ ਜਗਤਾਰ ਗੱਲ ਕਰ ਰਿਹਾ ਤੁਹਾਡੇ ਨਾਲ ਜੀ।
ਅੱਛਾ, ਦੱਸੋ।
ਸਰ, ਇੱਕ ਨਾ ਬਾਘੇ ਪੁਰਾਣੇ ਦੇ ਵਿੱਚ ਤੁਹਾਡੇ ਤੇ ਕੁਛ ਇਲਜ਼ਾਮ ਲਾਏ ਆ ਵੀ ਜਿਹੜਾ ਕਿ ਰਾਤ ਜਿਹੜੀ ਫਾਲਟ ਆ ਜਿਹੜੇ ਲਾਈਟ ਦੇ ਵਿੱਚ, ਉਹ ਮੁੱਦਕੀ ਰੋਡ ਤੇ ਕੋਟਕਪੂਰਾ ਰੋਡ ਵਾਲੇ ਪਾਸੇ ਪਈ ਸੀਗੀ, ਤੇ ਪਰ ਜਿਹੜੀ ਤੁਸੀਂ ਲਾਈਟ ਰਾਤ ਬੰਦ ਰੱਖੀ ਆ, ਨਿਹਾਲ ਸਿੰਘ ਵਾਲਾ ਰੋਡ ਆ ਤੇ ਚੰਨੂ ਵਾਲਾ ਤੇ ਨਹਿਰੂ ਮੰਡੀ ਵਾਲਾ ਪਾਸਾ ਜਿਹੜਾ ਬੰਦ ਰੱਖਿਆ ਤੁਸੀਂ ਜੀ, ਉਹ ਕਹਿੰਦੇ ਵੀ ਜੇ ਫਾਲਟ ਸੀਗਾ ਚਲੋ ਮੰਨ ਵੀ ਲੈਂਦੇ ਆ, ਫਿਰ ਸਵੇਰ 8:30 ਵਜੇ ਫਾਲਟ ਕਿਵੇਂ ਚੱਲੇ ਪਿਆ? ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਫਾਲਟ ਜਿਹੜਾ ਹੈਗਾ, ਕੇਬਲ ਬਕਸਾ ਕੋ ਫਟਿਆ ਹੈ ਬਾਘੇ ਪੁਰਾਣੇ ਵਾਲੇ ਦਾ।
ਅੱਛਾ, ਠੀਕ ਹੈ ਜੀ।
ਤੇ ਜਿਹੜੀਆਂ ਸੁੱਚਾਂ ਲੱਗੀਆਂ, ਕੋਈ ਜੰਪਰ ਹੁੰਦੇ ਆ, ਉਹ ਐਸਡੀਓ ਨੂੰ ਪਤਾ ਹੁੰਦਾ, ਐਕਸ਼ਨ ਨੂੰ ਨਹੀਂ ਪਤਾ ਹੁੰਦਾ। ਐਕਸ਼ਨ ਕੋਲੇ 5 ਸਬ ਡਿਵੀਜ਼ਨਾਂ ਹੈਗੀਆਂ।
ਠੀਕ ਹੈ ਸਰ।
ਤੁਸੀਂ ਜਿਹੜਾ ਕੰਸਰਨਡ ਐਸਡੀਓ ਨਾ, ਡਿਟੇਲ ਉਹ ਤੁਹਾਨੂੰ ਦੱਸ ਸਕਦਾ ਹੈਗਾ।
ਠੀਕ ਹੈ, ਠੀਕ ਹੈ ਸਰ।
ਹਾਂਜੀ।
ਠੀਕ ਹੈ ਸਰ, ਮਿਹਰਬਾਨੀ, ਬਹੁਤ ਬਹੁਤ ਧੰਨਵਾਦ।
ਓਕੇ।